ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅ, ਕਿਸ ਤਰੀਕੇ ਨਾਲ ਜਿਹੜੇ ਨੇ ਲੋਕ ਇਸ ਸਮੇਂ ਬੇਬਸ ਹੋ ਕੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਖੜ੍ਹ ਕੇ ਇਸ ਹਾਲਾਤ ਨੂੰ ਦੇਖ ਰਹੇ ਨੇ ਵੀ ਕੀ ਹਾਲਾਤ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਬਣ ਚੁੱਕੇ ਨੇ, ਉਹਨਾਂ ਦੇ ਇਲਾਕੇ ਦੇ ਜਿਹੜੇ ਕੀ ਹਾਲਾਤ ਬਣ ਚੁੱਕੇ ਨੇ। ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਤੁਸੀਂ ਗੱਡੀਆਂ ਦੇਖ ਸਕਦੇ ਹੋ ਵੀ ਕਿਵੇਂ ਅ, ਪਾਣੀ ਦੇ ਵਿੱਚ ਗੁ- ਡੁੱਬੀਆਂ ਹੋਈਆਂ ਗੱਡੀਆਂ ਨੇ, ਤਾਂ ਬਿਲਕੁਲ ਇਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਜ਼ਰੂਰ ਇਸ ਸਮੇਂ ਅ, ਜਾਂਦਾ ਹੋਏਗਾ। ਤੇ ਜੇਕਰ ਇਹ ਸਾਹਮਣੇ ਘਰ ਦੀ ਗੱਲ ਕਰੀਏ, ਘਰ ਦਾ ਜਿਹੜਾ ਅ, ਸਤਰ ਹੈ ਉਹ ਹਲੇ ਨੀਵਾਂ ਹੈ ਤੇ ਜਿਸ ਤਰੀਕੇ ਨਾਲ ਇਹਨਾਂ ਵੱਲੋਂ ਬੰਨ੍ਹ ਵੀ ਜਿਹੜਾ ਲਗਾਇਆ ਗਿਆ, ਪਰ ਫਿਰ ਵੀ ਮਕਾਨ ਦੇ ਅੰਦਰ ਪਾਣੀ ਉਸੇ ਤਰੀਕੇ ਨਾਲ ਜਿਹੜਾ ਕੀ ਹੈ ਭਰਦਾ ਹੋਇਆ ਨਜ਼ਰ ਆ ਰਿਹਾ। ਤੇ ਅ, ਦੂਜੇ ਪਾਸੇ ਵੀ ਤਸਵੀਰਾਂ ਜ਼ਰੂਰ ਦਿਖਾਉਣੀਆਂ ਚਾਹੂੰਗਾ ਵੀ ਜਿੱਥੇ ਲੋਕ ਅ, ਚ ਆਪਣੀਆਂ ਛੱਤਾਂ ਉੱਤੇ ਖੜ੍ਹ ਕੇ ਹਾਲਾਤ ਦੇਖ ਰਹੇ ਨੇ, ਬੇਬਸ ਨੇ, ਕੁਛ ਕਰ ਜਿਹੜਾ ਕਿ ਇਸ ਸਮੇਂ ਨਹੀਂ ਸਕਦੇ। ਤੇ ਅ, ਜ਼ਰੂਰ ਤੁਹਾਨੂੰ ਅ, ਦੂਸਰੀਆਂ ਜਗ੍ਹਾ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਵੀ ਜਿੱਥੇ ਇਸ ਦੀ ਮਾਰ ਜਿਹੜੀ ਕੀ ਹੈ ludhiana ਵਾਸੀਆਂ ਨੂੰ ਝੱਲਣੀ ਪੈ ਰਹੀ ਹੈ, ਕਿਉਂਕਿ ਅ, ਜੇਕਰ ਅਠਾਸੀ ਦੀ ਗੱਲ ਕਰੀਏ ਤਾਂ ਉਸ ਸਮੇਂ ਵੀ ਕੁਝ ਇਸੇ ਤਰੀਕੇ ਦੇ ਹਸ਼ਰ ਹੋਇਆ ਸੀਗਾ। ਉਦੋਂ ਅ, ਸਤਲੁਜ ਦਾ ਜਿਸ ਤਰੀਕੇ ਨਾਲ ਦੱਸਿਆ ਜਾਂਦਾ ਕਿ ਸਤਲੁਜ ਦਾ ਪਾਣੀ ਜਿਹੜਾ ਕਿ ਹੈ ludhiana ਸ਼ਹਿਰ ਦੇ ਵਿੱਚ ਵੜਿਆ ਸੀਗਾ ਤੇ ਹੁਣ ਅ, ਜਿਸ ਤਰੀਕੇ ਨਾਲ ਪਾਣੀ ਦਾ ਸਤਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਉੱਪਰ ਪਹਾੜਾਂ ਦੇ ਵਿੱਚ ਬਰਸਾਤ ਜਿਹੜੀ ਕਿ ਆ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਅ, ਬੁੱਢੇ ਦਰਿਆ ਦਾ ਜਿਹੜਾ ਕਿ ਸਤਰ ਉਹ ਵੀ ਵਧਿਆ ਤੇ ਪਾਣੀ ਅ, ਇਸ ਮਹੱਲਿਆਂ ਦੇ ਵਿੱਚ ਵੜਦਾ ਹੋਇਆ ਜਿਹੜਾ ਕਿ ਉਹ ਨਜ਼ਰ ਆ ਰਿਹਾ।